ਵੀ ਛੱਡਣ ਵਾਲਾ ਮੁੱਦਾ ਜੇ ਦੂਰ ਵੀ ਜਾਂਦਾ ਹੈ, ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਤਾਂ ਆਓ ਨਾ। ਮੈਂ ਫੇਰ ਕਹਿਣਾ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਐਨਐਸਏ ਤੜਾਉਣ ਦੇ ਲਈ ਚਾਰਾਜੋਈ ਕਰੋ, ਆਹ ਰੌਲਾ ਨਾ ਪਾਓ। Bhai Amritpal ਸਿੰਘ ਨੂੰ ਕਿੰਨਾ ਚਿਰ ਹੋ ਗਿਆ ਅੰਦਰ ਕਰੇ ਨੂੰ ਐਨਐਸਏ ਲਾ ਕੇ? ਜੇ ਤਾਂ ਲਾਅ ਐਂਡ ਆਰਡਰ ਪੰਜਾਬ ਦਾ ਇਹਨੇ ਠੀਕ ਕਰ ਲਿਆ ਸਾਡੇ ਮੁੱਖ ਮੰਤਰੀ ਨੇ, ਫੇਰ ਤਾਂ ਇਹਨਾਂ ਦੀਆਂ ਗੱਲਾਂ ਠੀਕ ਨੇ, ਅਸੀਂ ਗਲਤ ਹਾਂ। ਪਰ ਜੇ ਉਦੋਂ ਵੀ ਬੇੜਾ ਗਰਕ ਹੋ ਰਿਹਾ ਪੰਜਾਬ ਦਾ ਦਿਨ ਪਰ ਦਿਨ, ਉਸੇ ਕੜੀ ਦੇ ਵਿੱਚ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਨੂੰ ਵੀ ਨਹੀਂ ਇਹ ਕੱਢਣਾ ਚਾਹੁੰਦੇ। ਸਾਰਿਆਂ ਦੀ ਚਾਲ ਹੈ ਸਰਕਾਰਾਂ ਦੀ। ਉਹ ਬਈ ਸਤਾਈ 'ਚ ਤੁਸੀਂ ਸਾਡੇ ਘਰਾਂ 'ਚ ਫੇਰ ਆਉਣਾ, ਇਸ ਕਰਕੇ ਹੁਣ ਪਤਾ ਲੱਗਣਾ ਕਿ ਸੱਚ ਨਾਲ ਕੌਣ ਖੜਦਾ, ਝੂਠ ਨਾਲ ਕਿਹੜਾ ਕਿਹੜਾ ਖੜਦਾ, ਇੱਥੇ ਤੁਹਾਡਾ ਨਤੀਜਾ ਹੈ। ਭਾਈ ਸਰਬਾ ਸਰਬਜੀਤ ਸਿੰਘ ਖਾਲਸਾ ਜਿਹੜੇ ਦੂਜਿਆਂ ਨੇ, ਉੱਥੇ ਦੇਖਾਂਗੇ ਸਰਬਜੀਤ ਸਿੰਘ ਖਾਲਸੇ ਨਾਲ ਕਿਹੜੀ ਪਾਰਟੀ ਦੇ ਬੰਦੇ ਹਿੱਕ ਅੜਾ ਕੇ ਖੜਦੇ ਨੇ ਕਿ ਅਸੀਂ ਮੈਂਬਰ ਪਾਰਲੀਮੈਂਟ Bhai Amritpal ਸਿੰਘ ਦੀ ਐਨਐਸਏ ਵੀ ਤੜਾਉਣੀ ਹੈ ਤੇ ਉਹਨੂੰ ਰਿਹਾ ਕਰਾਉਣਾ, ਨਾ ਕਿ ਅਸੀਂ ਜ਼ਮਾਨਤ ਤੇ ਲੈ ਕੇ ਆਉਣਾ। ਜਿਹੜਾ ਤੁਸੀਂ ਸੁਖਬੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਨੂੰ ਬੁਲਾਇਆ, ਇਹ ਸਾਰਾ ਕੁਝ ਤੁਹਾਨੂੰ ਬੰਦ ਲਿਫਾਫਾ ਦੇਤਾ। ਹੁਣ ਇਮਤਿਹਾਨ ਸਿੰਘ ਸਾਹਿਬ ਜੀ ਤੁਹਾਡਾ ਤੁਹਾਡਾ ਪਤਾ ਲੱਗਣਾ। ਪਰ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਸਰਬੱਤ ਖਾਲਸਾ ਵਾਲੇ ਜਥੇਦਾਰ ਨੇ, ਅਸੀਂ ਬਾਜ ਅੱਖ ਤੁਹਾਡੇ ਤੇ ਰੱਖਣੀ ਹੈ। ਸਮਾਂ ਅੱਜ ਠੋਕ ਕੇ ਖੜ ਜਾਓ, ਜੇ ਨਹੀਂ ਖੜ ਸਕਦੇ ਅਸਤੀਫਾ ਦੇ ਕੇ ਪਰੇ ਹੋ ਜਿਓ, ਕਿਤੇ ਧਰੋ ਨਾ ਕਮਾ ਲਿਓ, ਧੋਖਾ ਨਾ ਕਰ ਬੈਠੇ। ਹੁਣ ਮੌਕਾ ਆਇਆ, ਸੁਖਬੀਰ ਬਾਦਲ ਹੋਣੀ ਨੀਵੇਂ ਹੋ ਕੇ ਇਹਨਾਂ ਕੋਲ ਨੂੰ ਤੁਰੇ ਨੇ। ਜੇ ਨੀਵੇਂ ਹੋ ਕੇ ਗਏ ਹੋਏ ਤਾਂ ਫੈਸਲਾ ਲੈਣ। ਜੇ ਸਰਜੀਤ ਬਰਨਾਲਾ ਬੰਨਿਆ ਜਾ ਸਕਦਾ ਹੈ, ਬੂਟਾ ਸਿੰਘ ਬੰਨਿਆ ਜਾ ਸਕਦਾ, ਕੌਮ ਨੇ ਤਾਂ ਸ਼ਾਂਤ ਹੋਣਾ ਕਿ ਉਹੀ ਥੰਮਲੇ, ਉਹੀ ਕੋਲਡੇ, ਇਹੀ ਜਿਹੀ ਇਤਿਹਾਸਕ ਸਜ਼ਾ ਦੇਣੀ ਚਾਹੀਦੀ ਹੈ ਜਿਹਦੇ ਨਾਲ ਕੌਮ ਕਹੇ ਵੀ ਵਾਕਈ ਕੋਈ ਪੱਖਪਾਤ ਨਹੀਂ, ਕੋਈ ਲਿਫਾਫੇ ਚੋਂ ਨਿਕਲਿਆ ਜਥੇਦਾਰ ਨਹੀਂ, ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਖੜ ਗਿਆ, ਠੋਕ ਕੇ ਸਜ਼ਾ ਦਊਗਾ ਤਾਂ ਮੰਨਣਾ ਲੋਕਾਂ ਨੇ, ਨਹੀਂ ਪ੍ਰਵਾਨ ਨਹੀਂ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। Bhai Amritpal ਸਿੰਘ ਦੀ ਰਿਹਾਈ ਦਾ ਮੁੱਦਾ ਇੱਕ ਵਾਰ ਫਿਰ ਗੂੰਜਿਆ। ਉਹਨਾਂ ਉੱਤੇ ਐਨਐਸਏ ਲਗਾਈ ਗਈ ਹੈ ਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਗਿਆ। ਉਹਨਾਂ ਨੇ ਆਜ਼ਾਦ ਤੌਰ ਤੇ ਚੋਣ ਲੜੀ, ਖਡੂਰ ਸਾਹਿਬ ਦੀ ਸੀਟ ਤੋਂ ਵੀਹ ਲੱਖ ਤੋਂ ਵੱਧ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਐਮਪੀ ਬਣਾਇਆ। ਹੁਣ ਜਦੋਂ ਉਹਨਾਂ ਉੱਤੇ ਐਨਐਸਏ ਲਗਾ ਕੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਰੱਖਿਆ ਹੈ, ਤਾਂ ਬਹੁਤ ਸਾਰੇ ਸਵਾਲ ਇਸ ਕਰਕੇ ਖੜੇ ਹੋ ਰਿਹਾ ਹੈ ਕਿ ਖਡੂਰ ਸਾਹਿਬ ਦੀ ਨੁਮਾਇੰਦਗੀ ਕਰੇਗਾ ਕੌਣ? ਜਿਸ ਤਰ੍ਹਾਂ ਦੀ ਸਿਆਸਤ Bhai Amritpal ਸਿੰਘ ਨੂੰ ਲੈ ਕੇ ਹੋ ਰਹੀ ਹੈ, ਤਾਂ ਅੰਮ੍ਰਿਤਪਾਲ ਸਿੰਘ ਦੇ ਨਾਲ ਕੌਣ ਲੋਕ ਸਟੈਂਡ ਕਰਦੇ ਆ? ਤਾਂ ਦੇਸ਼ ਦੀ ਸੰਸਦ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਤਮਾਮ ਮੁੱਦਿਆਂ ਦੇ ਨਾਲ Bhai Amritpal ਸਿੰਘ ਦੇ ਮੁੱਦੇ ਨੂੰ ਉਭਾਰਿਆ ਤੇ ਸ਼ਬਦਕ ਹਮਲੇ ਭਾਜਪਾ ਦੇ ਉੱਤੇ ਕੀਤੇ ਹੈ ਕਿ ਜੇ ਖਡੂਰ ਸਾਹਿਬ ਦੇ ਲੋਕਾਂ ਨੇ Bhai Amritpal ਸਿੰਘ ਨੂੰ ਐਮਪੀ ਬਣਾਤਾ ਤਾਂ ਹੁਣ ਐਨਐਸਏ ਕਿਉਂ ਲਗਾ ਕੇ ਅਜਿਹੀਆਂ ਰੁਕਾਵਟਾਂ ਖੜੀਆਂ ਕੀਤੀਆਂ ਜਾ ਰਹੀਆਂ? ਇਸ ਬਾਬਤ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਪਰਮਜੀਤ ਸਿੰਘ ਸੋਹਲੀ ਨੇ। ਸੋਹਲੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਦੇਸ਼ ਦੀ ਸੰਸਦ ਦੇ ਵਿੱਚ ਅੱਜ ਚਰਨਜੀਤ ਸਿੰਘ ਚੰਨੀ ਨੇ Bhai Amritpal ਸਿੰਘ ਉੱਤੇ ਲੱਗੀ ਐਨਐਸਏ ਦਾ ਮੁੱਦਾ ਉਭਾਰਿਆ, ਤੇ ਲੱਗਦਾ ਕਿ Bhai Amritpal Singh ਉੱਤੇ ਜਿਸ ਤਰ੍ਹਾਂ ਦਾ ਹੰਗਾਮਾ ਦੇਸ਼ ਦੀ ਸੰਸਦ ਦੇ ਵਿੱਚ ਦਿਖਾਈ ਦਿੱਤਾ ਹੈ, ਆਖਰ Bhai Amritpal Singh ਦੇ ਨਾਲ ਹੈ ਕੌਣ, ਕਿਹੜੀਆਂ ਧਿਰਾਂ ਨੇ, ਕਿਹੜੇ ਸਿਆਸਤਦਾਨ ਨੇ? ਲਗਾਤਾਰ ਰਿਹਾਈ ਦੀ ਮੰਗ ਤਾਂ ਕੀਤੀ ਜਾਂਦੀ ਹੈ, ਆਖਰ ਹੁਣ ਰਿਹਾਈ ਦਾ ਰਾਹ ਪੱਧਰਾ ਹੋਵੇ ਕਿਵੇਂ?
ਮੈਂਬਰ ਪਾਰਲੀਮੈਂਟ Bhai Amritpal Singh ਖਾਲਸਾ, ਜਿਨ੍ਹਾਂ ਦਾ ਅੱਜ ਨਾਂ ਪਾਰਲੀਮੈਂਟ ਦੇ ਵਿੱਚ ਗੂੰਜਿਆ, ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਨੂੰ ਇਹੀ ਨਹੀਂ ਕਲੀਅਰ ਹੋ ਰਿਹਾ। ਮੁੱਦਾ ਚੱਕਿਆ ਸਾਬਕਾ ਮੁੱਖ ਮੰਤਰੀ, ਨਵੇਂ ਬਣੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ, ਉਹਦੇ ਉਹਦਾ ਕਾਊਂਟਰ ਕਰਨ ਦੇ ਲਈ ਰਵਨੀਤ ਬਿੱਟੂ ਦੂਜੇ ਤੀਜੇ ਬੋਲੇ। ਅਸੀਂ ਤਾਂ ਇੱਥੇ ਪੰਜਾਬੀ ਪੰਜਾਬ ਦੇ ਲੋਕ ਇਹ ਪੁੱਛਣਾ ਚਾਹੁੰਦੇ ਹਾਂ ਕਿ ਸਾਰੇ ਤੁਸੀਂ ਇੱਕ ਗੱਲ ਪ੍ਰਵਾਨ ਕਰੋ ਵੀ ਮੈਂਬਰ ਪਾਰਲੀਮੈਂਟ Bhai Amritpal Singh ਖਾਲਸੇ ਤੇ ਜਿਹੜੀ ਪੰਜਾਬ ਦੀ ਸਰਕਾਰ ਨੇ ਦੁਬਾਰਾ ਐਨਐਸਏ ਵਧਾ ਕੇ ਉਹਨੂੰ ਅੰਦਰੇ ਰੱਖਿਆ ਹੋਇਆ, ਇਹ ਇਹ ਬਹੁਤ ਨਿੰਦਣਯੋਗ ਹੈ। ਉਹਨੂੰ ਛਡਾਉਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਪੀਕਰ ਸਾਹਿਬ ਤੋਂ ਉਹ ਤੋਂ ਮੰਗ ਕਰਨੀ ਚਾਹੀਦੀ ਸੀ। ਮੰਗ ਕਰਨ ਦੀ ਬਜਾਏ ਤੁਸੀਂ ਇਹ ਇਹਨੂੰ ਮੁੱਦੇ ਨੂੰ ਆਪ 'ਚ ਟਕਰਾਅ 'ਚ ਲੈ ਕੇ ਜਾ ਰਹੇ ਹੋ, ਜਿਹੜਾ ਕਿ ਬਹੁਤ ਦੁਖਦਾਈ ਹੈ। ਮੰਗ ਉੱਥੇ ਇਹ ਕਰਨੀ ਚਾਹੀਦੀ ਸੀ ਵੀ ਛੱਡਣ ਵਾਲਾ ਮੁੱਦਾ ਜੇ ਦੂਰ ਵੀ ਜਾਂਦਾ ਹੈ, ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਤਾਂ ਆਓ ਨਾ, ਤਾਂ ਕਿ ਉਹਦਾ ਭਾਸ਼ਣ ਖਡੂਰ ਸਾਹਿਬ ਦੇ ਲੋਕ ਵੀ ਸੁਣਨ ਤੇ ਦੁਨੀਆ ਸੁਣੇ ਕਿ ਜੋ ਅਕਸ ਉਹਦਾ ਸਰਕਾਰਾਂ ਨੇ ਬਣਾਇਆ ਹੈ, ਪਰ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ, ਵੋਟਾਂ ਵਾਲਿਆਂ ਨੇ ਤਾਂ ਆਪਣਾ ਕੰਮ ਕਰਤਾ। ਹੁਣ ਉਹ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਜਦ ਬੋਲੂਗਾ ਤੁਹਾਨੂੰ ਸਾਰਾ ਕੁਝ ਦਿਖ ਜੂਗਾ। ਮੈਂ ਫੇਰ ਕਹਿਣਾ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਐਨਐਸਏ ਤੜਾਉਣ ਦੇ ਲਈ ਚਾਰਾਜੋਈ ਕਰੋ, ਆਹ ਰੌਲਾ ਨਾ ਪਾਓ।
ਪਰ ਜੇ ਦੇਖਿਆ ਜਾਵੇ ਤਾਂ Bhai Amritpal Singh ਦੇ ਨਾਲ ਕਿਹੜੀਆਂ ਸਿਆਸੀ ਧਿਰਾਂ ਨੇ? ਕੀ ਇਹ Bhai Amritpal Singh ਨੂੰ ਇੱਕ ਮੁੱਦਾ ਬਣਾਇਆ ਜਾ ਰਿਹਾ? ਕੀ Bhai Amritpal Singh ਦੇ ਮੁੱਦੇ ਤੇ ਹੁਣ ਸਿਆਸਤਦਾਨ ਅਜਿਹੀ ਸਿਆਸਤ ਕਰਨਾ ਚਾਹੁੰਦੇ ਆ ਕਿ ਐਨਐਸਏ ਦਾ ਰਾਗ ਅਲਾਪੀ ਜੋ, ਕੋਈ ਸਫਬੰਦੀ ਨਾ ਬਣਾਓ, ਪੰਜਾਬ ਦੇ ਮੈਂਬਰ ਪਾਰਲੀਮੈਂਟ ਇਕੱਠੇ ਨਾ ਹੋਣ, ਸਿਆਸੀ ਪਾਰਟੀਆਂ ਦਾ ਸਟੈਂਡ ਸਪਸ਼ਟ ਨਾ ਹੋਵੇ? ਅਕਾਲੀ ਦਲ ਆਪਣੀ ਬੋਲੀ ਬੋਲਦਾ ਹੈ, ਭਾਜਪਾ ਆਪਣੀ ਬੋਲੀ, ਤੇ ਪੰਜਾਬ ਦੇ ਮੁੱਖ ਮੰਤਰੀ ਵੱਖਰਾ ਤਰਕ ਰੱਖਦੇ ਆ ਤੇ ਉਹ ਕਹਿੰਦੇ ਆ ਕਿ ਮੈਂ ਕਿਤੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਐਮਪੀ ਦਾ ਚੁਣਿਆ ਹੋਇਆ ਨਹੀਂ, ਮੈਂ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਆ। ਤੇ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਲਾ ਐਂਡ ਆਰਡਰ ਨੂੰ ਬਰਕਰਾਰ ਰੱਖਣਾ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਹੈ, ਇਸੇ ਕਰਕੇ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ।
Bhai Amritpal Singh ਖਾਲਸਾ ਤੇ ਐਨਐਸਏ ਜਿਹੜੀ ਲੱਗੀ ਹੈ, ਉਹਨੂੰ ਤੜਾਉਣ ਦੇ ਲਈ ਸਾਨੂੰ ਲੋਕਾਂ ਨੂੰ ਆਸ ਸੀ ਵੀ ਮੈਂਬਰ ਪਾਰਲੀਮੈਂਟ ਸਾਰੇ ਇੱਕ ਮੁੱਠ ਹੋ ਕੇ ਉਹਦੀ ਐਨਐਸਏ ਤੜਾਉਣਗੇ ਤੇ ਉਹਨੂੰ ਆਪਣੇ ਭਾਈਚਾਰੇ ਦੇ ਵਿੱਚ ਸ਼ਾਮਲ ਕਰਨਗੇ। ਉਹ ਗੱਲ ਨਹੀਂ ਹੋਈ। ਦੂਜੇ ਬੰਨੇ ਮੁੱਖ ਮੰਤਰੀ ਪੰਜਾਬ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ, ਜੋ ਉਹਦਾ ਬਿਆਨ ਲੱਗਿਆ ਉਹ ਤਾਂ ਬਹੁਤ ਹੀ ਦੁੱਖਦਾਈ ਹੈ। ਮੁੱਖ ਮੰਤਰੀ ਸਾਹਿਬ ਦਾ ਇਹ ਕਹਿਣਾ ਕਿ ਮੈਂ ਜੀ ਮੈਂ ਇੱਕ ਦਾ ਨਹੀਂ, ਇੱਕ ਵਿਸ਼ੇਸ਼ ਦਾ ਨਹੀਂ ਹੈਗਾ, ਮੈਂ ਜੀ ਇੰਨੇ ਲੱਖਾਂ ਲੋਕਾਂ ਦਾ ਬਣਾਇਆ ਹੋਇਆ ਮੁੱਖ ਮੰਤਰੀ ਹਾਂ, ਇਹ ਕਹਿਣ ਦੀ ਲੋੜ ਨਹੀਂ। Bhagwantmann ਜੀ, ਤੁਸੀਂ ਮੁੱਖ ਮੰਤਰੀ ਹੈਗੇ, ਇਕੱਲੇ ਝਾੜੂ ਵਾਲਿਆਂ ਦੇ ਨਹੀਂ, ਸਾਰਿਆਂ ਦੇ ਹੋਏ, ਅਸੀਂ ਪ੍ਰਵਾਨ ਕਰਦੇ ਹਾਂ। ਪਰ ਮੈਂ ਨਾਲ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਕਹਿੰਦੇ ਹੋ ਵੀ ਮੈਂ ਪੰਜਾਬ ਦੇਖਦਾ, ਜੇ ਤੁਸੀਂ ਪੰਜਾਬ ਦੇਖਦੇ ਹੋਏ ਦੇਖਦੇ ਹੁੰਦੇ ਲੁਧਿਆਣਾ ਕਾਂਡ ਨਾ ਹੁੰਦਾ। ਰੋਜ਼ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਸਮਝਦੇ, ਉਹਨਾਂ ਦੇ ਗਲਾਂ 'ਚੋਂ ਚੈਨੀਆਂ ਲਾਹ ਕੇ ਦਿਨ ਦਿਹਾੜੇ ਨਾ ਭੱਜਦੇ, ਨਸ਼ੇੜੀ ਦਿਨ ਦਿਹਾੜੇ ਲੁੱਟਾਂ ਖੋਹਾਂ ਵਾਰਦਾਤਾਂ ਹੋ ਰਹੀਆਂ ਨੇ। ਇਹਦੇ ਕਰਕੇ ਮੁੱਖ ਮੰਤਰੀ ਸਾਹਿਬ, ਇਹ ਇਹ ਤੁਹਾਡੀ ਗੱਲ ਜਚੀ ਨਹੀਂ ਲੋਕਾਂ ਨੂੰ।
ਅਸਾਮ ਦੇ ਡਿਬਰੂਗੜ੍ਹ ਦੇ ਜੇਲ੍ਹ ਵਿੱਚ ਬੈਠੇ ਆ Bhai Amritpal ਸਿੰਘ, ਤੇ ਉਸ ਤੋਂ ਬਾਅਦ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਇੰਨਾ ਕਮਜ਼ੋਰ ਹੈ ਹੁਣ ਕਿ ਜੇ Bhai Amritpal ਸਿੰਘ ਰਿਹਾ ਹੁੰਦੇ ਆ ਤੇ ਲਾਅ ਐਂਡ ਆਰਡਰ ਖਤਰੇ 'ਚ ਪੈ ਜਾਏਗਾ।
Bhai Amritpal ਸਿੰਘ ਨੂੰ ਕਿੰਨਾ ਚਿਰ ਹੋ ਗਿਆ ਅੰਦਰ ਕਰੇ ਨੂੰ ਐਨਐਸਏ ਲਾ ਕੇ? ਜੇ ਤਾਂ ਲਾਅ ਐਂਡ ਆਰਡਰ ਪੰਜਾਬ ਦਾ ਇਹਨੇ ਠੀਕ ਕਰ ਲਿਆ ਸਾਡੇ ਮੁੱਖ ਮੰਤਰੀ ਨੇ, ਫੇਰ ਤਾਂ ਇਹਨਾਂ ਦੀਆਂ ਗੱਲਾਂ ਠੀਕ ਨੇ, ਅਸੀਂ ਗਲਤ ਆ। ਪਰ ਜੇ ਉਦੋਂ ਵੀ ਬੇੜਾ ਗਰਕ ਹੋ ਰਿਹਾ ਪੰਜਾਬ ਦਾ ਦਿਨ ਪਰ ਦਿਨ, ਫੇਰ ਤਾਂ ਮੈਂ ਇਹੀ ਕਹੂੰਗਾ ਕਿ ਜਿਵੇਂ ਸਾਡੇ ਚੌਂਤੀ ਚੌਂਤੀ ਪੈਂਤੀ ਪੈਂਤੀ ਸਾਲ ਸਜ਼ਾਵਾਂ ਪੂਰੀਆਂ ਕਰ ਚੁੱਕਿਆਂ ਨੂੰ ਨਹੀਂ ਛੱਡ ਰਹੇ, ਉਸੇ ਕੜੀ ਦੇ ਵਿੱਚ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਨੂੰ ਵੀ ਨਹੀਂ ਇਹ ਕੱਢਣਾ ਚਾਹੁੰਦੇ। ਸਾਰਿਆਂ ਦੀ ਚਾਲ ਹੈ ਸਰਕਾਰਾਂ ਦੀ, ਸਾਰਿਆਂ ਦੀ ਜਿੰਨੇ ਵੀ ਪਾਰਟੀਆਂ ਦੇ ਬੰਦੇ ਨੇ ਚਾਲ ਹੈ। ਹੁਣ ਇੱਥੇ ਨਿਖਰਨਾ ਪੈਣਾ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਚਾਹੇ ਬਾਦਲ ਦਲ ਵਾਲੀ ਬੀਬੀ ਹੈ, ਚਾਹੇ ਕਾਂਗਰਸੀ ਨੇ, ਚਾਹੇ ਕੋਈ ਹੋਰ ਹੈ, ਚਾਹੇ ਝਾੜੂ ਵਾਲੇ ਨੇ, ਉਹ ਬਈ ਸਤਾਈ 'ਚ ਤੁਸੀਂ ਸਾਡੇ ਘਰਾਂ 'ਚ ਫੇਰ ਆਉਣਾ। ਇਸ ਕਰਕੇ ਹੁਣ ਪਤਾ ਲੱਗਣਾ ਕਿ ਸੱਚ ਨਾਲ ਕੌਣ ਖੜਦਾ, ਝੂਠ ਨਾਲ ਕਿਹੜਾ ਕਿਹੜਾ ਖੜਦਾ। ਇੱਥੇ ਤੁਹਾਡਾ ਨਤੀਜਾ ਹੈ, ਉਹਦੇ ਰਿਜ਼ਲਟ ਤੇ ਪੂਰਾ ਉਤਰੋ।
ਲੱਗਦਾ ਕਿ ਕੋਈ ਸਿਆਸੀ ਧਿਰ ਜਾਂ ਪੰਥਕ ਧਿਰ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੀ ਹੈ ਜਾਂ ਇਸ ਤਰ੍ਹਾਂ ਦੀ ਫੋਕੀ ਬਿਆਨਬਾਜ਼ੀ ਲਗਾਤਾਰ ਹੁੰਦੀ ਰਹੇਗੀ? ਸਿਆਸੀ ਧਿਰਾਂ ਕਰ ਕੀ ਰਹੀਆਂ, ਸਿਆਸਤਦਾਨ ਕਰ ਕੀ ਰਿਹਾ ਕਿ ਅਜਿਹੀ ਬਿਆਨਬਾਜ਼ੀ ਕਰਕੇ Bhai Amritpal ਸਿੰਘ ਦੇ ਮੁੱਦੇ ਨੂੰ ਉਭਾਰਦੇ ਰਹਿਣ, Bhai Amritpal ਸਿੰਘ ਜੇਲ੍ਹ ਤੋਂ ਬਾਹਰ ਨਾ ਆਵੇ, Bhai Amritpal ਸਿੰਘ ਖਡੂਰ ਸਾਹਿਬ ਦੇ ਲੋਕਾਂ ਦੀ ਨੁਮਾਇੰਦਗੀ ਨਾ ਕਰੇ? ਕੀ ਖਡੂਰ ਸਾਹਿਬ ਇਸੇ ਤਰ੍ਹਾਂ ਲਵਾਰਸ ਰਹੇਗਾ? ਖਡੂਰ ਸਾਹਿਬ ਦੇ ਲੋਕਾਂ ਦੀ ਕਦੇ ਨਹੀਂ ਸੁਣੀ ਜਾਏਗੀ? ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਵਿਕਾਸ ਨਹੀਂ ਹੋਏਗਾ ਤੇ ਇਹ ਮੁੱਦਾ ਇਸੇ ਤਰ੍ਹਾਂ ਲਟਕਦਾ ਰਹੇਗਾ? ਤੁਹਾਨੂੰ ਲੱਗਦਾ ਹੈ ਕਿ ਪੰਥਕ ਧਿਰਾਂ ਨੂੰ ਛੱਡ ਕੇ ਇਹ ਲੋਕ ਜਿਹੜੇ ਆ, ਸਿਆਸਤਦਾਨ Bhai Amritpal ਸਿੰਘ ਦੇ ਨਾਲ ਕਿੰਨਾ ਕੁ ਖੜੇ ਆ?
Bhai Amritpal ਸਿੰਘ ਖਾਲਸੇ ਨਾਲ ਜਿਹੜੇ ਮੈਂਬਰ ਪਾਰਲੀਮੈਂਟ ਨੇ ਖੜਨਾ ਉਹ ਤੁਹਾਨੂੰ ਜਨਤਕ ਦਿਖੂਗਾ। ਭਾਈ ਸਰਬਾ ਸਰਬਜੀਤ ਸਿੰਘ ਖਾਲਸਾ, ਜਿਹੜੇ ਦੂਜਿਆਂ ਨੇ ਉੱਥੇ ਦੇਖਾਂਗੇ ਸਰਬਜੀਤ ਸਿੰਘ ਖਾਲਸੇ ਨਾਲ ਕਿਹੜੀ ਪਾਰਟੀ ਦੇ ਬੰਦੇ ਹਿੱਕ ਅੜਾ ਕੇ ਖੜਦੇ ਨੇ ਕਿ ਅਸੀਂ ਮੈਂਬਰ ਪਾਰਲੀਮੈਂਟ Bhai Amritpal ਸਿੰਘ ਦੀ ਐਨਐਸਏ ਵੀ ਤੜਾਉਣੀ ਹੈ ਤੇ ਉਹਨੂੰ ਰਿਹਾ ਕਰਾਉਣਾ, ਨਾ ਕਿ ਅਸੀਂ ਜ਼ਮਾਨਤ ਤੇ ਲੈ ਕੇ ਆਉਣਾ। ਇਹ ਇਹ ਤਾਂ ਇਮਤਿਹਾਨ ਨੇੜੇ ਹੀ ਹੈ, ਜੇ ਉੱਥੇ ਪਤਾ ਲੱਗੂ। ਪਰ ਹਾਲੇ ਤਾਂ ਸਰਬਜੀਤ ਸਿੰਘ ਖਾਲਸਾ ਕੇਰਾ ਸਹੁੰ ਚੱਕਣ ਤੋਂ ਬਾਅਦ ਹੁਣ ਉਹਨਾਂ ਨੇ ਬੋਲਣਾ ਹੈ, ਉਦੋਂ ਇਹ ਇਹਦਾ ਡਿਸੀਜਨ ਹੋਊਗਾ ਵੀ ਉਹਦੇ ਨਾਲ ਵੀ ਬਸ ਹਰਸਿਮਰਤ ਖੜਦੀ ਹੈ, ਕਿਹੜੇ ਕਿਹੜੇ ਖੜਦੇ ਨੇ। ਜੇ ਉਹ ਨਾ ਖੜੇ ਤਾਂ ਅਸੀਂ ਇਹ ਕਹਾਂਗੇ ਕਿ ਕੱਲਾ ਖਾਲਸੇ ਨਾਲ ਖਾਲਸਾ ਹੀ ਖੜਨਾ ਰਹਿ ਗਿਆ, ਦੂਜੇ ਤਾਂ ਸਿਰਫ ਲਾਰੇ ਲੱਪੇ ਹੀ ਲਾਉਂਦੇ ਨੇ, ਲੋਕਾਂ ਦੇ ਗੋਂਗਲੂਆਂ ਤੋਂ ਮਿੱਟੀ ਉਹ ਝਾੜ ਰਹੇ ਨੇ।
ਪੰਜੋਲੀ ਸੌਲੀ ਸਾਹਿਬ, ਇੱਕ ਅਕਾਲੀ ਦਲ ਦੇ ਅੰਦਰ ਜਿਸ ਤਰ੍ਹਾਂ ਇੱਕ ਲੜਾਈ ਦਿਖਾਈ ਦੇ ਰਹੀ ਹੈ, ਇੱਕ ਡੂੰਘਾ ਸੰਕਟ ਦਿਖਾਈ ਦੇ ਰਿਹਾ ਹੈ ਤੇ ਹੁਣ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਗਿਆ ਤੇ ਹੁਣ ਜਿਸ ਤਰ੍ਹਾਂ ਦਾ ਸਪਸ਼ਟੀਕਰਨ ਬੰਦ ਲਿਫਾਫੇ ਦੇ ਵਿੱਚ ਇੱਕ ਸਸਪੈਂਸ ਦੇ ਰੂਪ ਵਿੱਚ ਸਿੰਘ ਸਾਹਿਬਾਨ ਤੱਕ ਪਹੁੰਚਾਇਆ ਗਿਆ ਹੈ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਲੀਹ ਤੇ ਆ ਸਕਦਾ ਹੈ, ਅਕਾਲੀ ਦਲ ਦੀ ਮੁੜ ਸੁਰਜੀਤੀ ਹੋ ਸਕਦੀ ਹੈ। ਤਾਂ ਆਖਰ ਅਕਾਲੀ ਦਲ ਦੇ ਵਿੱਚ ਫੁੱਟ ਦਾ ਖੜਾ ਹੋਣਾ, ਸੰਕਟ ਪੈਦਾ ਹੋਣਾ ਕਿੰਨਾ ਕੁ ਗੰਭੀਰ ਹੈ ਤੇ ਪੰਜਾਬ ਦੇ ਹਿੱਤਾਂ ਲਈ, ਕਿਉਂਕਿ ਖੇਤਰੀ ਪਾਰਟੀ ਹੈ ਪੰਜਾਬ ਦੀ, ਅਜਿਹੀ ਲੜਾਈ ਨੂੰ ਕਿੱਥੇ ਤੱਕ ਸਮੇਟ ਕੇ ਰੱਖਣਗੇ ਸਿੰਘ ਸਾਹਿਬਾਨ?
ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਧੜਾ ਟੁੱਟ ਕੇ ਬਾਦਲ ਦਲ ਚੋਂ ਹੀ ਗਿਆ, ਲੜਾਈ ਉਹਨਾਂ ਦੀ ਆ, ਸ਼੍ਰੋਮਣੀ ਅਕਾਲੀ ਦਲ ਦੀ ਜਾਂ ਪੰਥਕ ਲੋਕਾਂ ਦੀ ਨਹੀਂ। ਜੇ ਪੰਥਕ ਲੋਕਾਂ ਦੀ ਲੜਾਈ ਹੁੰਦੀ, ਦੋ ਮੈਂਬਰ ਪਾਰਲੀਮੈਂਟ ਨਾ ਜਿਤਾਉਂਦੇ ਲੋਕ। ਲੋਕਾਂ ਲੋਕ ਇਕੱਠੇ ਨੇ, ਇਕੱਠੇ ਹੀ ਰਹਿਣਗੇ। ਪਰ ਇਮਤਿਹਾਨ ਪਹਿਲਾਂ ਤਾਂ ਇਕੱਲੇ ਬਾਦਲ ਦਲ ਦਾ ਸੀ, ਬੇਅਦਬੀਆਂ ਕਰਕੇ, ਗੋਲੀਆਂ ਗੋਲੀ ਕਾਂਡ ਕਰਕੇ, ਮੈਂ ਕਿੰਨਾ ਕੁ ਲੰਬਾ ਲੈ ਕੇ ਜਾਵਾਂ ਇਹਦੇ ਕਰਕੇ। ਪਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠੇ ਸਿੰਘ ਸਹਿਬਾਨ, ਉਹਨਾਂ ਦੇ ਸਹਿਯੋਗੀ ਸਿੰਘ ਸਿੰਘ ਸਹਿਬਾਨ, ਤੁਹਾਡਾ ਇਮਤਿਹਾਨ ਹੈ। ਤੇ ਦੂਜੇ ਜਿਹੜਾ ਤੁਸੀਂ ਸੁਖਬੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਨੂੰ ਬੁਲਾਇਆ, ਇਹ ਸਾਰਾ ਕੁਝ ਤੁਹਾਨੂੰ ਬੰਦ ਲਿਫਾਫਾ ਦੇਤਾ। ਹੁਣ ਇਮਤਿਹਾਨ ਸਿੰਘ ਸਾਹਿਬ ਜੀ ਤੁਹਾਡਾ ਤੁਹਾਡਾ ਪਤਾ ਲੱਗਣਾ। ਪਰ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਸਰਬੱਤ ਖਾਲਸਾ ਵਾਲੇ ਜਥੇਦਾਰ ਨੇ, ਅਸੀਂ ਬਾਜ ਅੱਖ ਤੁਹਾਡੇ ਤੇ ਰੱਖਣੀ ਹੈ। ਕਿਤੇ ਇਹ ਨਾ ਹੋਵੇ ਗਿਆਨੀ ਰਘਵੀਰ ਸਿੰਘ ਜੀ, ਤੁਸੀਂ ਵੀ ਗਿਆਨੀ ਗੁਰਬਚਨ ਸਿੰਘ ਮਾ ਦੀ ਤਰ੍ਹਾਂ ਬਾਅਦ ਚ ਅਖਬਾਰਾਂ 'ਚ ਸਪਸ਼ਟੀਕਰਨ ਦਿੰਦੇ ਫਿਰੋ। ਸਮਾਂ ਅੱਜ ਠੋਕ ਕੇ ਖੜ ਜਾਓ, ਜੇ ਨਹੀਂ ਖੜ ਸਕਦੇ ਅਸਤੀਫਾ ਦੇ ਕੇ ਪਰੇ ਹੋ ਜਿਓ, ਕਿਤੇ ਧਰੋ ਨਾ ਕਮਾ ਲਿਓ, ਧੋਖਾ ਨਾ ਕਰ ਬੈਠੇ।
ਆਖਰ ਸਿੰਘ ਸਾਹਿਬ ਨੂੰ ਡਿਕਟੇਟ ਕਿਉਂ ਕਰ ਰਹੀਆਂ ਪੰਥਕ ਧਿਰਾਂ? ਸਿੰਘ ਸਾਹਿਬਾਨ ਨੂੰ ਇਹ ਦੱਸ ਕਿਉਂ ਰਹੀਆਂ ਪੰਥਕ ਧਿਰਾਂ ਕਿ ਸੁਖਬੀਰ ਨੂੰ ਅਜਿਹੀ ਸਜ਼ਾ ਲਾਈ ਜਾਵੇ, ਧਾਰਮਿਕ ਸਜ਼ਾ ਲਾਈ ਜਾਵੇ, ਜਾਂ ਇਸ ਤਰ੍ਹਾਂ ਦੀ ਸਜ਼ਾ ਲੱਗਣੀ ਚਾਹੀਦੀ ਹੈ, ਜਾਂ ਇਹ ਗੱਲ ਕਹੀ ਜਾ ਰਹੀ ਹੈ ਕਿ ਧਾਰਮਿਕ ਸਜ਼ਾ ਜੋੜੇ ਝਾੜਨ ਨਾਲ ਨਹੀਂ ਹੁੰਦੀ, ਭਾਂਡੇ ਮਾਂਜਣ ਨਾਲ ਨਹੀਂ ਹੁੰਦੀ? ਤੇ ਇਹ ਗੱਲ ਬਹੁਤ ਵੱਡੀ ਹੈ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਸਰਵਉੱਚ ਸੰਸਥਾ ਹੈ, ਉਹਨਾਂ ਦੇ ਜਥੇਦਾਰ ਜੇ ਬੈਠੇ ਹੋਏ ਆ, ਤੇ ਪੰਥਕ ਧਿਰਾਂ ਜਿਹੜੀਆਂ ਅਜਿਹੀ ਡਿਕਟੇਟ ਕਿਉਂ ਕਰ ਰਹੀਆਂ ਸਿੰਘ ਸਾਹਿਬ ਨੂੰ ਕਿ ਤੁਹਾਨੂੰ ਸ਼੍ਰੀ ਅਕਾਲ ਤਖਤ 'ਚ ਵਿਸ਼ਵਾਸ ਨਹੀਂ, ਤੁਹਾਨੂੰ ਜਥੇਦਾਰਾਂ 'ਚ ਵਿਸ਼ਵਾਸ ਨਹੀਂ, ਤਾਂ ਫਿਰ ਇਸ ਲੜਾਈ ਦੇ ਵਿੱਚ ਤੁਹਾਡੀ ਇਨਵੋਲਵਮੈਂਟ ਕਿਸ ਤਰ੍ਹਾਂ ਦੀ ਹੈ? ਜਦੋਂ ਦੋ ਧਿਰਾਂ ਦੀ ਲੜਾਈ ਚੱਲ ਰਹੀ ਹੈ ਤਾਂ ਪੰਥਕ ਧਿਰਾਂ ਇਸ ਦੇ ਵਿੱਚ ਕਿਉਂ ਕੁੱਦ ਰਹੀਆਂ?
ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ ਹੈ ਪਿਛਲੇ ਸਮੇਂ ਤੋਂ, ਉਹਦੀਆਂ ਪਰੰਪਰਾਵਾਂ ਦਾ ਘਾਣ ਹੋ ਰਿਹਾ। ਸਾਰਿਆਂ ਤੋਂ ਮਾਨਵਤਾ ਦਾ ਗੁਰੂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਹੋਣਾ, ਜੇ ਰੋਸ ਕਰਦੇ ਮਹਾਂਪੁਰਖ ਨੇ ਉਹਨਾਂ ਦੇ ਡਾਂਗ ਚੱਲਣੀ, ਗੋਲੀਆਂ ਚੱਲਣੀਆਂ, ਮਾਵਾਂ ਦੇ ਪੁੱਤ ਮਰਨੇ, ਉਹ ਅਸੀਂ ਜੇ ਪਿਛੋਕੜ ਦੇਖਦੇ ਹਾਂ, ਉਹ ਤੋਂ ਵੀ ਵੱਡੀ ਗੱਲ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਤੇ ਉਹਦੇ ਨਾਲ ਦੇ ਸਹਿਯੋਗੀ ਜਿਹੜਾ ਕਿ ਗਿਆਨੀ ਗੁਰਮੁਖ ਸਿੰਘ ਹੈ, ਉਹਨੇ ਕਹਿਣਾ ਕਿ ਸਾਡੇ ਤੇ ਕਿਵੇਂ ਦਬਾਅ ਪਾ ਕੇ ਸਾਤੋਂ ਕਿਵੇਂ ਸਰਸੇ ਵਾਲੇ ਦੀ ਸਾਤੋਂ ਮਾਫੀ ਲਿਖਾਈ ਗਈ, ਕਿਵੇਂ ਬਾਨਵੇਂ ਲੱਖ ਰੁਪਈਆ ਗਿਆ। ਇਹਨਾਂ ਨੂੰ ਦੇਖ ਕੇ ਅਸੀਂ ਉਹ ਡਰਦੇ ਹਾਂ। ਅਸੀਂ ਸਹੇ ਨੂੰ ਨਹੀਂ ਰੋਂਦੇ, ਅਸੀਂ ਪਹੇ ਨੂੰ ਰੋਂਦੇ ਹਾਂ ਵੀ ਪਹਿਲਾਂ ਜੋ ਗੁੱਲ ਖੰਡਾ ਕੇ ਸਾਡੀ ਬੇਇੱਜ਼ਤੀ ਕਰਾਈ ਗਈ ਹੈ, ਕੌਮ ਨੂੰ ਹੇਠਾਂ ਲੰਘਾਇਆ ਗਿਆ ਨੀਚਾ, ਅਕਾਲ ਤਖਤ ਸਾਹਿਬ ਦੀਆਂ ਪਰੰਪਰਾ ਨਹੀਂ ਛੱਡੀਆਂ ਗਈਆਂ, ਕਿਤੇ ਇਹ ਰਾਹ ਫੇਰ ਨਾ ਇਹ ਫੜ ਲੈਣ। ਹੁਣ ਮੌਕਾ ਆਇਆ, ਸੁਖਬੀਰ ਬਾਦਲ ਹੋਣੀ ਨੀਵੇਂ ਹੋ ਕੇ ਇਹਨਾਂ ਕੋਲ ਨੂੰ ਤੁਰੇ ਨੇ। ਜੇ ਨੀਵੇਂ ਹੋ ਕੇ ਗਏ ਹੋਏ ਤਾਂ ਫੈਸਲਾ ਲੈਣ। ਜੇ ਸਰਜੀਤ ਬਰਨਾਲਾ ਬੰਨਿਆ ਜਾ ਸਕਦਾ ਹੈ, ਬੂਟਾ ਸਿੰਘ ਬੰਨਿਆ ਜਾ ਸਕਦਾ, ਕੌਮ ਨੇ ਤਾਂ ਸ਼ਾਂਤ ਹੋਣਾ ਕਿ ਉਹੀ ਥੰਮਲੇ, ਉਹੀ ਕੋਲਡੇ, ਇਹੀ ਜਿਹੀ ਇਤਿਹਾਸਕ ਸਜ਼ਾ ਦੇਣੀ ਚਾਹੀਦੀ ਹੈ ਜਿਹਦੇ ਨਾਲ ਕੌਮ ਕਹੇ ਵੀ ਵਾਕਈ ਕੋਈ ਪੱਖਪਾਤ ਨਹੀਂ, ਕੋਈ ਲਿਫਾਫੇ ਚੋਂ ਨਿਕਲਿਆ ਜਥੇਦਾਰ ਨਹੀਂ, ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਖੜ ਗਿਆ, ਠੋਕ ਕੇ ਸਜ਼ਾ ਦਊਗਾ ਤਾਂ ਮੰਨਣਾ ਲੋਕਾਂ ਨੇ, ਨਹੀਂ ਪ੍ਰਵਾਨ ਨਹੀਂ ਕਰਨਾ।
ਧੰਨਵਾਦ ਜੀ। ਇਹ ਸਨ ਪਰਮਜੀਤ ਸਿੰਘ ਸੌਲੀ, ਜਿਨ੍ਹਾਂ ਨੇ ਕਿਹਾ ਕਿ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਬੰਦ ਲਿਫਾਫੇ ਦੇ ਵਿੱਚ ਸਪਸ਼ਟੀਕਰਨ ਦਿੱਤਾ, ਤਾਂ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਤਾਂ ਜਿਸ ਤਰ੍ਹਾਂ ਪਿਛਲੇ ਸਮਿਆਂ ਦੇ ਵਿੱਚ ਸ਼੍ਰੀ ਅਕਾਲ ਤਖਤ ਤੇ ਸਿਧਾਂਤਾਂ ਦੀ ਗੱਲ ਹੋਈ, ਪਰੰਪਰਾਵਾਂ ਦੀ ਗੱਲ ਹੋਈ, ਮਰਿਆਦਾ ਦੀ ਗੱਲ ਹੋਈ, ਤਾਂ ਲੰਮੇ ਸਮੇਂ ਤੋਂ ਜਿਹੜੇ ਮਾਮਲੇ ਸਾਹਮਣੇ ਆਏ ਤੇ ਜਿਹਦੇ ਵਿੱਚ ਪੱਲੇ ਝਾੜਨ ਦਾ ਕੰਮ ਜਿਹੜਾ ਕੀਤਾ ਗਿਆ, ਤਾਂ ਹੁਣ ਸਿੰਘ ਸਾਹਿਬ ਦੀ ਵੱਡੀ ਭੂਮਿਕਾ ਹੈ, ਪੰਥਕ ਧਿਰਾਂ ਦੀ ਇੱਕ ਵੱਡੀ ਟੇਕ ਸਿੰਘ ਸਾਹਿਬਾਨ ਤੇ ਹੈ ਕਿ ਆਖਰ ਜੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਤੱਕ ਪਹੁੰਚ ਕੀਤੀ ਹੈ ਜਾਂ ਉਹਨਾਂ ਨੂੰ ਬੁਲਾਇਆ ਗਿਆ ਹੈ, ਤਾਂ ਉਹਨਾਂ ਨੂੰ ਅਜਿਹਾ ਫੈਸਲਾ ਕਰਨਾ ਚਾਹੀਦਾ ਹੈ ਜਿਹਦੇ ਨਾਲ ਪੰਥਕ ਧਿਰਾਂ ਨੂੰ ਠਾਰ ਮਿਲੇ। ਤੇ ਦੂਜੇ ਪਾਸੇ Bhai Amritpal ਸਿੰਘ ਦਾ ਜਿਹੜਾ ਮੁੱਦਾ ਅੱਜ ਦੇਸ਼ ਦੀ ਸੰਸਦ ਦੇ ਵਿੱਚ ਗੂੰਜਿਆ, ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਸਾਰੀਆਂ ਸਿਆਸੀ ਧਿਰਾਂ ਨੂੰ ਸਿੱਧੇ ਤੌਰ ਤੇ ਸਪਸ਼ਟ ਕਰਨਾ ਚਾਹੀਦਾ ਕਿ Bhai Amritpal ਸਿੰਘ ਦੇ ਮਸਲੇ ਦੇ ਉੱਤੇ ਕਿਸ ਤਰ੍ਹਾਂ ਦਾ ਮਹਾਜ ਬੰਨਿਆ ਜਾਣਾ ਚਾਹੀਦਾ ਹੈ ਕਿ Bhai Amritpal ਸਿੰਘ ਦੀ ਰਿਹਾਈ ਸੌਖੀ ਹੋ ਸਕੇ। ਕੈਮਰਾਮੈਨ ਅਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।